ਇਸ ਟਾਈਮ ਜਿਹੜੀ ਗੱਲਬਾਤ ਕਰਦੇ ਹਾਂ ਦੁਕਾਨਦਾਰ ਸਾਡੇ ਨਾਲ ਬਾਈ ਜੱਗੇ, ਕੀ ਪੱਖ ਰੱਖਿਆ ਸਾਰੀ ਦੁਕਾਨਦਾਰਾਂ ਮੰਗ ਰੱਖਣ ਗੱਲ ਕਾਰਨ ਕੀ ਹੈ, ਕੀ ਮੰਗ ਕਰਦਾ ਪ੍ਰਸ਼ਾਸਨ?
ਹਾਂਜੀ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕਾਰਨ ਇਹ ਆ ਵੀ ਸਾਡੇ ਪਿਛਲੇ 4-5 ਮਹੀਨਿਆਂ ਤੋਂ ਜੋ ਕਿ ਕਾਰਵਾਈਆਂ ਹੋ ਰਹੀਆਂ, ਇਹ ਚੌਥੀ ਪੰਜਵੀਂ ਕਾਰਵਾਈ ਆ ਜੋ ਕਿ ਸਾਡੇ ਪਿੰਡ ਦਾ ਦੁਕਾਨਦਾਰ ਤੇ ਹੋਈ ਆ। ਇਹ ਬੰਦੇ ਜੋ ਸਾਡੇ ਸੋਨੂ ਸਿੰਘ ਜੀ ਭੋਡੀ ਵਾਲੇ ਵੱਜਦੇ ਜੀ, ਆਪਣੇ ਧਰਨਾ ਲਾਇਆ, ਇਹ ਬਿਲਕੁਲ ਸ਼ਰੀਫ ਬੰਦੇ ਆ ਜੀ, ਆਪਦਾ ਕਾਰੋਬਾਰ ਕਰਨ ਵਾਲੇ। ਕੱਲ੍ਹ ਇਹਨਾਂ ਦੇ ਪੈਟਰੋਲ ਪੰਪ ਨਾਲ ਹਮਲਾ ਹੋਇਆ, ਉਹਦੇ ਵਿਰੋਧ ਵਿੱਚ ਅਸੀਂ ਅੱਜ ਦੁਕਾਨਦਾਰਾਂ ਨੇ ਪਿੰਡ ਮਾੜੀ ਮੋਸਾ ਸਾਡੇ ਯੂਨੀਅਨ ਬਣੀ ਹੋਈ ਜੋ ਕਿ ਰਜਿਸਟਰਡ ਆ, ਉਹਦੇ ਕਰਕੇ ਅਸੀਂ ਵਿਚਾਰ ਕੀਤੀ ਵੀ ਅਸੀਂ ਰੋਸ ਧਰਨੇ ਵਜੋਂ ਅੱਜ ਦੁਕਾਨਾਂ ਬੰਦ ਰੱਖਾਂਗੇ ਜਿੰਨਾ ਚਿਰ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਕਿਉਂਕਿ ਕੋਈ ਵੀ ਦੁਕਾਨਦਾਰ ਜੋ ਅੱਜ ਹਾਲਾਤ ਹੋ ਗਏ ਸਾਡੇ ਪਿੰਡ ਦੇ, ਸਾਨੂੰ ਪੰਜਾਬ ਦਾ ਤਾਂ ਪਤਾ ਨਹੀਂ ਪਰ ਸਾਡੇ ਮਾੜੀ ਪਿੰਡ ਦੇ ਇਹ ਹਾਲਾਤ ਹੋ ਗਏ ਆ ਕਿ ਕਾਰੋਬਾਰ ਕਰਨਾ ਬਹੁਤ ਔਖਾ ਹੋ ਗਿਆ। ਸੋ ਉਹਦੇ ਰੋਸ ਧਰਨੇ ਵਜੋਂ ਅੱਜ ਅਸੀਂ ਦੁਕਾਨਦਾਰਾਂ ਨੇ ਇਹ ਫੈਸਲਾ ਕੀਤਾ ਕਿ ਜੋ ਸਾਡੀ ਯੂਨੀਅਨ ਬਣੀ ਹੋਈ ਆ ਵੀ ਜੋ ਕੱਲ੍ਹ ਹਮਲਾ ਹੋਇਆ ਉਹਦੇ ਰੋਸ ਵਜੋਂ ਅਸੀਂ ਅੱਜ ਦੁਕਾਨਾਂ ਬੰਦ ਰੱਖਾਂਗੇ ਤੇ ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਅਸੀਂ ਹੋ ਸਕਦਾ ਕੋਈ ਅੱਗੇ ਵੱਡਾ ਪ੍ਰਬੰਧ ਲਿਖ ਸਕਦੇ ਹਾਂ।
ਜਾਂ ਤੁਸੀਂ ਮੰਗ ਫਿਰ ਕੀ ਰੱਖੀਆਂ, ਕਿਹੜੀਆਂ ਕਿਹੜੀਆਂ ਮੰਗਾਂ ਰੱਖੀਆਂ? ਚੌਂਕੀ ਬਣਾਉਣ ਦੀ ਮੰਗ ਪਤਾ ਲੱਗਿਆ ਵੀ ਰੱਖ ਰਹੇ ਹੋ।
ਹਾਂਜੀ, ਉਹ ਤਾਂ ਦੇਖੋ ਸਾਰੀ ਜੋ ਨਗਰ ਆਪਣਾ ਸਹਿਮਤ ਹੋਊਗਾ ਜਾਂ ਆਪਣੀ ਜੋ ਪੰਚਾਇਤ ਆ ਜੋ ਕਹੂਗੀ ਸਾਰੇ, ਕਿਉਂਕਿ ਸਾਡੇ ਇਕੱਲੇ ਦੁਕਾਨਦਾਰਾਂ ਦੇ ਕਹਿਣ ਤੇ ਤਾਂ ਇਹ ਕੰਮ ਹੋਣਾ ਨਹੀਂ, ਪਰ ਜੇ ਚੌਂਕੀ ਦਾ ਹੋ ਜੇ ਤਾਂ ਬਹੁਤ ਵਧੀਆ ਜੀ, ਸਾਰੇ ਸੇਫਟੀ ਇਹਦੇ ਵਿੱਚ, ਸਾਰੇ ਪਿੰਡ ਦੀ ਸੇਫਟੀ ਆ।
ਜੀ।
ਬਾਕੀ ਜਿਵੇਂ ਸਾਰਾ ਨਗਰ ਕਹੂਗਾ ਹੋਣਾ ਤਾਂ ਉਸ ਤਰ੍ਹਾਂ ਹੀ ਆ, ਪਰ ਅਸੀਂ ਦੁਕਾਨਦਾਰ ਇਹ ਮੰਗ ਕਰਦੇ ਹਾਂ ਵੀ ਕੋਈ ਨਾ ਕੋਈ ਪੁਖਤਾ ਪ੍ਰਬੰਧ ਕੀਤੇ ਜਾਣ ਪ੍ਰਸ਼ਾਸਨ ਵੱਲੋਂ।
ਪ੍ਰਧਾਨ ਜੀ, ਕਿਵੇਂ ਵੇਖਦੇ ਹੋ ਜਿਹੜੀਆਂ ਵਾਰਦਾਤਾਂ ਹੋ ਰਹੀਆਂ?
ਬਹੁਤ ਮਾੜੀ ਗੱਲ ਹੋਈ ਹੈ ਜੀ ਇਹ। ਸਾਰੇ ਦੁਕਾਨਦਾਰ ਡਰੇ ਪਏ ਆ। ਆਪਾਂ ਤਾਂ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਪੁਖਤਾ ਪ੍ਰਬੰਧ ਕਰੇ, ਸਾਡਾ ਦੁਕਾਨਦਾਰਾਂ ਦਾ ਡਰ ਦੂਰ ਕਰੇ। ਸਾਰੇ ਦੁਕਾਨਦਾਰ ਡਰੇ ਪਏ, ਬਹੁਤ ਡਰ ਲੱਗਦਾ।
ਬਾਈ ਜੀ, ਕੀ ਚਾਹੁੰਦੇ ਅੱਗੇ ਹੋਣਾ ਚਾਹੀਦਾ, ਕੀ ਕਾਰਵਾਈ ਹੋਣੀ ਚਾਹੀਦੀ?